ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਲਗਾਤਾਰ ਵੱਖ-ਵੱਖ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਅਜੀਤ ਨਗਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਲੰਗਰ ਸੰਗਤ ਦੇ ਵੱਲੋਂ ਲਗਾਏ ਗਏ ਨੇ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਅੱਜ ਸੰਗਤਾਂ ਦੇ ਵੱਲੋਂ ਵੱਖ-ਵੱਖ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ, ਤੁਹਾਡੇ ਵੱਲੋਂ ਵੀ ਲੰਗਰ ਇੱਥੇ ਲਗਾਏ ਗਏ ਨੇ ਅੱਜ?
ਪਹਿਲਾਂ ਤੇ ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਧੰਨ ਧੰਨ ਅਨੋਖੇ ਅਮਰ ਸ਼ਹੀਦ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਇਹ ਲੰਗਰ ਜਿਹੜਾ ਵਾ, ਇਹ ਮਹਾਰਾਜ ਨੇ, ਗੁਰੂ ਸਾਹਿਬ ਨੇ ਆਪ ਸਹਾਈ ਹੋ ਕੇ ਲਵਾਇਆ। ਅਸੀਂ ਜਦੋਂ ਮਨ ਚ ਉਪਰਾਲਾ ਲੈ ਕੇ ਆਏ ਸਾਂ, ਅਸੀਂ ਦੇਖਿਆ ਵੀ ਅੱਜ ਸਵੇਰੇ ਜਦੋਂ ਲੰਗਰ ਸਾਹਿਬ ਦੀ ਤਿਆਰੀ ਕਰਦੇ ਪਏ ਸਾਂ ਤੇ ਦੇਖਿਆ ਕਿ ਬਰਸਾਤ ਦਾ ਬਹੁਤ ਜ਼ੋਰ ਸੀ ਤੇ ਨੈਟ ਵੀ ਵਿਖਾ ਰਿਹਾ ਸੀ ਕਿ 60 ਤੋਂ 70% ਬਾਰਿਸ਼ ਹੈਗੀ ਹੈ। ਮੇਰੇ ਸਾਰੇ ਇਲਾਕਾ ਨਿਵਾਸੀ, ਮੇਰੇ ਪਰਿਵਾਰ ਦੇ ਜੀ ਸਾਰਿਆਂ ਨੇ ਅਸੀਂ ਮਨ 'ਚ ਸ਼ਰਧਾ ਲੈ ਕੇ ਗੁਰੂ ਸਾਹਿਬ ਨੂੰ ਅਰਦਾਸ ਕੀਤੀ ਤੇ ਤੁਸੀਂ ਸੱਚ ਜਾਣਦੇ ਹੋ ਵੀ ਗੁਰੂ ਸਾਹਿਬ ਆਪ ਸਹਾਈ ਹੋਏ ਆ। ਜਦੋਂ ਅਸੀਂ ਲੰਗਰ ਸਟਾਰਟ ਕਰਨ ਤੋਂ 15 ਮਿੰਟ ਪਹਿਲਾਂ ਬਰਸਾਤ ਰੁਕ ਗਈ ਤੇ ਇੰਨੀ ਕੜਾਕੇ ਦੀ ਧੁੱਪ ਨਿਕਲੀ ਕਿ ਮੇਰੇ ਹਿਸਾਬ ਨਾਲ ਅੱਜ ਹਜ਼ਾਰਾਂ ਲੋਕਾਂ ਨੇ ਲੰਗਰ ਛਕਿਆ ਤੇ ਗੁਰੂ ਸਾਹਿਬ ਦੀ ਸੀਸ ਪ੍ਰਾਪਤ ਕੀਤੀ ਆ। ਮੈਂ ਵੈਸੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਲੋਕ ਸ਼ਰਧਾ ਨਾਲ ਲੈਂਦੇ ਆ, ਪਰ ਮੈਂ ਮਹਿਸੂਸ ਕਰਦਾ ਕਿਤੇ ਪੰਜਾਬ ਦੇ ਲੋਕ ਜਾਂ ਅੰਮ੍ਰਿਤਸਰ ਦੇ ਲੋਕ, ਖਾਸ ਕਰਕੇ ਸਾਡੇ ਇਲਾਕੇ ਦੇ ਨਿਵਾਸੀ, ਕਿਉਂਕਿ ਇੱਥੇ ਜਦੋਂ ਚੁਪਹਿਰਾ ਸਾਹਿਬ ਹੀ ਹੁੰਦਾ, ਹਰ ਘਰ ਹਰ ਦਰਵਾਜ਼ਾ ਖੋਲ ਕੇ ਆਪ ਗੁਰੂ ਸਾਹਿਬ ਦੇ ਸੇਵਾ ਦੇ ਵਿੱਚ ਆਪ ਹਾਜ਼ਰ ਹੁੰਦਾ। ਤੇ ਮੈਂ ਇਹੀ ਕਹਿੰਦਾ ਵੀ ਗੁਰੂ ਸਾਹਿਬ ਇਸ ਤਰ੍ਹਾਂ ਸੀਸਾਂ ਦਿੰਦੇ ਰਹਿਣ, ਸੇਵਾ ਲੈਂਦੇ ਰਹਿਣ ਤੇ ਅਸੀਂ ਵੱਧ ਤੋਂ ਵੱਧ ਚੜ ਕੇ ਗੁਰੂ ਸਾਹਿਬ ਦਾ ਜਨਮ ਦਿਨ ਮਨਾਉਂਦੇ ਰਹੀਏ।
ਤਾਂ ਕਿੰਨੇ ਸਾਲ ਤੋਂ ਜਿਹੜੇ ਲੰਗਰ ਤੁਹਾਡੇ ਵੱਲੋਂ ਲਗਾਏ ਜਾ ਰਹੇ ਨੇ ਜੀ ਇੱਥੇ?
ਫਿਰ ਉਹੀ ਗੱਲ, ਸਾਡੇ ਵੱਲੋਂ ਕੁਝ ਨਹੀਂ ਕੀਤਾ ਜਾਂਦਾ ਜੀ। ਇਹ ਪਿਛਲੇ 15 ਸਾਲ ਤੋਂ ਗੁਰੂ ਸਾਹਿਬ ਆਪ ਸੇਵਾ ਲੈਂਦੇ ਆ। ਹਰ ਸਾਲ ਗੁਰੂ ਸਾਹਿਬ ਨਵਾਂ ਨਵਾਂ ਉਪਰਾਲਾ ਕਰਨ ਦੀ ਤਾਕਤ ਬਖਸ਼ਦੇ ਆ। ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਸੀ, ਅਸੀਂ ਜਿਸ ਤਰ੍ਹਾਂ ਲੰਗਰ ਦੇ ਵਿੱਚ ਮਤਲਬ ਕਿ ਜਿੰਨਾ ਵੱਧ ਤੋਂ ਵੱਧ ਵਾਧਾ ਹੋ ਸਕੇ ਅਸੀਂ ਕਰਦੇ ਆ। ਅੱਜ ਅਸੀਂ ਪੂਰਾ ਬੁਫੇ, ਜਿਸ ਦੇ ਵਿੱਚ ਦਾਲ, ਸਬਜ਼ੀ, ਲੌਂਜੀ, ਕੜਾਹ, ਗਜਰੇਲਾ, ਚੌਲ, ਕੜੀ, ਹਰ ਤਰ੍ਹਾਂ ਦਾ ਬੁਫੇ, ਜਿਸ ਤਰ੍ਹਾਂ ਮਤਲਬ ਕਿ ਅਸੀਂ ਮਹਾਰਾਜ ਦੇ ਜਨਮ ਦਿਨ ਇਸ ਤਰ੍ਹਾਂ ਮਨਾਉਂਦੇ ਜਿਸ ਤਰ੍ਹਾਂ ਕਿ ਅਸੀਂ ਆਪਣੇ ਪਰਿਵਾਰ ਦਾ, ਮਤਲਬ ਕਿ ਸਾਡੇ ਅੰਦਰ ਇੰਨੀ ਖੁਸ਼ੀ ਹੁੰਦੀ ਹੈ ਕਿ ਮਹਾਰਾਜ ਹਰ ਸਾਲ ਬਲ ਦਿੰਦਾ, ਵੱਧ ਤੋਂ ਵੱਧ ਚੜ੍ਹ ਕੇ ਬਲ ਦਿੰਦਾ ਹੈ।
ਤੇ ਜੇਕਰ ਅਸੀਂ ਗੱਲ ਕਰੀਏ ਕਿੰਨੀ ਕੁ ਸੰਗਤ ਅੱਜ ਇੱਥੇ ਪਹੁੰਚੀ ਹੈ ਜੀ?
ਇਹਦੇ ਵਿੱਚ ਦੇਖੋ ਜੀ, ਸੰਗਤ ਦਾ ਤੇ ਮੈਂ ਕਹਿ ਨਹੀਂ ਸਕਦਾ, ਇਹ ਪਿਛਲੇ 6 ਘੰਟੇ ਤੋਂ ਲੰਗਰ ਚੱਲਦਾ ਪਿਆ ਤੇ ਮੇਰੇ ਹਿਸਾਬ ਨਾਲ ਅਗਲੇ 4 ਘੰਟੇ ਲੰਗਰ ਹੋਰ ਚੱਲੇਗਾ ਤੇ ਗੁਰੂ ਸਾਹਿਬ ਸਾਨੂੰ ਬਲ ਬਖਸ਼ਣਗੇ ਵੀ ਹਰ ਦਿਨ ਅਸੀਂ ਯਾਤਰਾ ਹੀ ਵੱਧ ਚੜ੍ਹ ਕੇ ਮਨਾਉਂਦੇ ਰਹੀਏ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿਸ ਤਰੀਕੇ ਦੇ ਨਾਲ ਜਿਹੜੇ ਸਵੇਰ ਤੋਂ ਹੀ ਉਹਨਾਂ ਦੇ ਵੱਲੋਂ ਲੰਗਰ ਤਿਆਰ ਕੀਤੇ ਜਾ ਰਹੇ ਨੇ, ਤਾਂ ਉਹਨੂੰ ਲੈ ਕੇ ਹੁਣ ਜਿਹੜੀਆਂ ਸੰਗਤਾਂ ਦੀ ਵੱਡੀ ਲਾਈਨ ਲੱਗੀ ਹੋਈ ਆ, ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਲੰਗਰ ਤਿਆਰ ਕੀਤਾ ਜਾ ਰਿਹਾ ਤਾਂ ਦੂਸਰੇ ਪਾਸੇ ਜਿਹੜਾ ਵਰਤਾਉਣ ਦਾ ਕੰਮ ਵੀ ਉਹ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਥੇ ਦਿਖਾਈ ਦੇ ਰਿਹਾ। ਕਾਫੀ ਵੱਡੀ ਲਾਈਨ ਪਿੱਛੇ ਲੱਗੀ ਹੋਈ ਆ, ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਨਾਲ ਦੇ ਨਾਲ ਕਿਸੇ ਵੀ ਤਰੀਕੇ ਦਾ ਸੜਕ ਦੇ ਉੱਪਰ ਟ੍ਰੈਫਿਕ ਵੀ ਜਾਮ ਨਹੀਂ ਹੋਣ ਦਿੱਤਾ ਜਾ ਰਿਹਾ। ਤਾਂ ਬਿਲਕੁਲ ਸਾਰਾ ਤਰੀਕੇ ਦੇ ਨਾਲ ਕੰਮ ਇੱਥੇ ਇਹਨਾਂ ਦੇ ਵੱਲੋਂ ਚਲਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਮਹਿਲਾਵਾਂ ਦੇ ਵੱਲੋਂ ਵੀ ਇੱਥੇ ਜਿਹੜੀ ਆਪਣੀ ਸੇਵਾ ਵਾ ਉਹ ਨਿਭਾਈ ਜਾ ਰਹੀ ਆ, ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਸੜਕ ਦੇ ਉੱਪਰ ਜਿਹੜਾ ਇਹ ਲੰਗਰ ਆ ਉਹ ਲਗਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ, jagbani TV, Amritsar.